ਜਲੰਧਰ ਨਗਰ ਨਿਗਮ ਦੇ ਮੇਅਰ ਵਨੀਤ ਧੀਰ ਵੱਲੋਂ Punjab Water Supply and Sewerage Board ਦੇ ਇੱਕ ਅਧਿਕਾਰੀ ਨੂੰ ਨੋਟਿਸ ਜਾਰੀ ਕਰ ਤਲਬ ਕੀਤਾ ਗਿਆ ਹੈ। ਮੇਅਰ ਵੱਲੋਂ ਅਜਿਹਾ ਇਸ ਲਈ ਕੀਤਾ ਗਿਆ ਹੈ ਕਿਉਂਕਿ ਕਪੂਰਥਲਾ ਰੋਡ ਤੇ ਦਸ ਸਾਲ ਪਹਿਲਾਂ ਵਿਛਾਈ ਗਈ ਸੀਵਰੇਜ ਪਾਈਪਲਾਈਨ ਵਿੱਚ ਸ਼ਟਰਿੰਗ, ਇੱਟਾਂ ਅਤੇ ਪੱਥਰ ਨਿਕਲੇ ਹਨ। ਮੇਅਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਧਿਕਾਰੀਆਂ ਦੀ ਲਾਪਰਵਾਹੀ ਕਾਰਨ ਲੋਕਾਂ ਨੂੰ ਪਿਛਲੇ ਦਸ ਸਾਲ ਤੋਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਅਧਿਕਾਰੀ ਰਿਟਾਇਰ ਵੀ ਹੋ ਗਏ ਹਨ, ਤਾਂ ਵੀ ਉਹਨਾਂ ਨੂੰ ਆਪਣੀ ਗਲਤੀ ਦਾ ਜਵਾਬ ਦੇਣਾ ਪਵੇਗਾ।
ਕਪੂਰਥਲਾ ਰੋਡ ਤੇ ਤਕਰੀਬਨ ਦਸ ਸਾਲ ਪਹਿਲਾਂ ਸਾਡੇ ਆਦਰਨੀय ਭਗਤ ਚੁੰਨੀ ਲਾਲ ਜੀ ਜਦੋਂ ਮੰਤਰੀ ਸੀਗੇ, ਉਹਨਾਂ ਰਾਹੀਂ ਸੀਵਰੇਜ ਬੋਰਡ ਰਾਹੀਂ ਇੱਕ ਕਪੂਰਥਲਾ ਰੋਡ ਤੇ ਬੱਤੀ ਇੰਚੀ ਦੀ ਸੀਵਰ ਲਾਈਨ ਪਈ ਸੀਗੀ। ਔਰ ਜਦੋਂ ਦੀ ਉਹ ਸੀਵਰ ਲਾਈਨ ਪਈ, ਸਾਲ ਡੇਢ ਸਾਲ ਤਾਂ ਉਹ ਸੀਵਰੇਜ ਠੀਕ ਚੱਲਿਆ। ਉਸ ਤੋਂ ਬਾਅਦ ਲਗਾਤਾਰ ਜਿਹੜੀ ਬਸਤੀ ਬਾਵਾ ਖੇਲ ਦਾ ਏਰੀਆ, ਕੱਚੇ ਕੋਟ ਦਾ ਏਰੀਆ, ਐਡਜੋਇਨਿੰਗ ਜਿੰਨੇ ਵੀ ਵਾਰਡ ਹੈਗੇ ਆ, ਤਿੰਨ ਚਾਰ ਵਾਰਡ, ਗੌਤਮ ਨਗਰ, ਨਿਊ ਗੌਤਮ ਨਗਰ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀਗੀ ਲੋਕਾਂ ਨੂੰ, ਕਿਉਂਕਿ ਉਹ ਸੀਵਰੇਜ ਲਗਾਤਾਰ ਬੈਕ ਮਾਰ ਰਿਹਾ ਸੀਗਾ। ਔਰ ਬਤੌਰ ਮੇਰੀ ਧਰਮ ਪਤਨੀ ਨੇ ਵੀ ਉਸ ਏਰੀਏ ਦੇ ਵਿੱਚੋਂ ਅਸੀਂ ਪਾਰਸ਼ਦ ਦੀ ਸੇਵਾ ਨਿਭਾਈ ਹੈ, ਔਰ ਪਿਛਲੇ ਸੱਤ ਸਾਲ ਜਿਸ ਤਰੀਕੇ ਦੇ ਨਾਲ ਬਸਤੀ ਬਾਵਾ ਖੇਲ ਦੀ ਜਨਤਾ ਦੁਖੀ ਹੋਈ ਹੈ, ਔਰ ਜਦੋਂ ਅ, ਹੁਣ ਉਸ ਸੀਵਰੇਜ ਦੀ ਸਫਾਈ ਸ਼ੁਰੂ ਹੋਈ ਉਸ ਬੱਤੀ ਇੰਚੀ ਲਾਈਨਾਂ ਦੀ, ਤੇ ਉਹਦੇ ਵਿੱਚੋਂ ਉਸ ਟਾਈਮ ਦੀਆਂ ਪੁਰਾਣੀਆਂ ਜਿਹੜੀਆਂ ਦਸ ਸਾਲ ਪਹਿਲਾਂ ਸੀਵਰੇਜ ਪਏ ਸੀਗੇ, ਉਹਦੇ ਵਿੱਚੋਂ ਇੱਟਾਂ ਦੀਆਂ ਦੀਵਾਰਾਂ ਨਿਕਲਦੀਆਂ ਪਈਆਂ ਵਾ, ਬੋਰੀਆਂ ਨਿਕਲ ਰਹੀਆਂ ਵਾ। ਔਰ ਜਨਤਾ ਨੇ ਬਹੁਤ ਬਦਹਾਲੀ ਦੇ ਵਿੱਚ ਜਿਹੜਾ ਨੌਂ ਸਾਲ, ਔਰ ਇਹ ਗਲਤੀ ਜਿਹੜੀ ਸੀਵਰੇਜ ਬੋਰਡ ਦੀ, ਜਿਨ੍ਹਾਂ ਨੇ ਬਗੈਰ ਉਸ ਲਾਈਨ ਨੂੰ ਕਲੀਅਰ ਕੀਤੇ ਉਹਦੀ ਜਿਹੜਾ ਇਹ ਚਾਰਜ ਇਹਨਾਂ ਨੂੰ ਦੇ ਦਿੱਤਾ ਕਾਰਪੋਰੇਸ਼ਨ ਕਾਰਪੋਰੇਸ਼ਨ ਜਲੰਧਰ ਨੂੰ, ਉਸ ਟਾਈਮ ਦੇ ਜਿੰਨੇ ਵੀ ਆਫੀਸਰਸ ਆ, ਉਹਨਾਂ ਨੂੰ ਸਾਰਿਆਂ ਨੂੰ ਤਲਬ ਕੀਤਾ ਔਰ ਉਹਨਾਂ ਦੀ ਜਵਾਬਦੇਹੀ ਹੋਏਗੀ ਇਸ ਮੌ- ਮੌਕੇ ਤੇ।
ਜੋ ਇਸ ਟਾਈਮ ਰਿਟਾਇਰ ਹੋ ਚੁੱਕੇ ਆ ਜਾਂ ਜਿਹੜੇ ਉਹ ਇਸ ਟਾਈਮ ਨਹੀਂ ਰਹੇ, ਉਹਨਾਂ ਦੇ ਕੀ ਬਣੀ ਕਾਰਵਾਈ?
ਰਿਟਾਇਰ ਹੋਣ ਦੇ ਨਾਲ ਉਹ ਆਪਣੀ ਗਲਤੀ ਔਰ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ, ਉਹਨਾਂ ਦੀ ਉਹ ਇਸ ਚੀਜ਼ ਦੇ ਲਈ ਜਵਾਬਦੇਹੀ ਹੋਊਗੀ।
ਜੋ ਇਹਦੇ ਚ ਅ, ਦੋਸ਼ੀ ਪਾਏ ਜਾਣਗੇ, ਕੀ ਕਾਰਵਾਈ?
ਬਿਲਕੁਲ, ਜੋ ਜੋ ਕਾਰਵਾਈ ਕਾਨੂੰਨੀ ਤੌਰ ਤੇ ਹੋਏਗੀ, ਜੋ ਉਹਨਾਂ ਦੀ ਬਣਦੀ ਹੋਏਗੀ, ਉਹ ਕਾਰਵਾਈ ਹਰ ਹਾਲਤ 'ਚ ਕੀਤੀ ਜਾਏਗੀ। ਤਾਂ ਕਿ ਉਹਦਾ ਰੀਜ਼ਨ ਇੱਕ ਇਹ ਆ, ਮੈਨੂੰ ਇੱਕ ਹੋਰ ਸਭ ਤੋਂ ਬੜੀ ਚਿੰਤਾ, ਇਹ ਕਪੂਰਥਲਾ ਰੋਡ ਤਾਂ ਹਜੇ ਬੜੀ ਛੋਟੀ ਬੱਤੀ ਇੰਚ ਦੀ ਲਾਈਨ ਸੀਗੀ, ਸਿਰਫ ਦੋ ਕਿਲੋਮੀਟਰ ਦੀ ਲਾਈਨ ਹੈ। ਜਿਹੜਾ ਜਲੰਧਰ ਸ਼ਹਿਰ ਇੰਨੀ ਜ਼ਿਆਦਾ ਦਿੱਕਤ ਜਿਹੜੀ ਸੀਵਰੇਜ ਦੀਆਂ ਲਾਈਨਾਂ ਦੇ ਵਿੱਚ ਆ ਰਹੀ ਹੈ, ਹੋ ਸਕਦਾ ਹੈ ਹੋਰ ਲਾਈਨਾਂ ਦੇ ਵਿੱਚ ਵੀ ਹੋਵੇ, ਤਾਂ ਕਿ ਜਿਹੜੇ ਬਾਕੀ ਵੀ ਅਗਲੀਆਂ ਕਦੀ ਕੋਈ ਲਾਈਨਸ ਕਿਸੇ ਵੀ ਡਿਪਾਰਟਮੈਂਟ ਵੱਲੋਂ ਜਦੋਂ ਲੇ ਹੋਣ, ਉਹਨਾਂ ਨੂੰ ਅਫਸਰਾਂ ਨੂੰ ਵੀ ਹੋਏਗਾ ਵੀ ਉਹਨਾਂ ਦੇ ਕਾਰਨ, ਉਹਨਾਂ ਦੀ ਜਿਹੜੀ ਨਲਾਇਕੀ ਦੇ ਕਾਰਨ ਮੈਂ ਕਹੂੰਗਾ, ਪਬਲਿਕ ਤੰਗ ਨਹੀਂ ਹੋਣੀ ਚਾਹੀਦੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।